ਭੇਦ ਭਰੇ ਹਾਲਾਤਾਂ ਦੇ ਵਿੱਚ ਕਿਸਾਨ ਦੇ ਸਾਰੇ ਹੀ ਦੁਧਾਰੂ ਪਸ਼ੂਆਂ ਦੀ ਮੌਤ ਹੋ ਗਈ। ਤਾਂ ਗੁਰਦਾਸਪੁਰ ਦੇ ਪਿੰਡ ਮੁਕੰਦਪੁਰ ਵਿਖੇ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿਸਾਨ ਦੇ ਸਾਰੇ ਹੀ ਦੁਧਾਰੂ ਪਸ਼ੂਆਂ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਜਾਨ ਚਲੀ ਗਈ ਹੈ ਤੇ ਕਿਸਾਨ ਮੁਤਾਬਕ ਮਾਰੇ ਗਏ ਪਸ਼ੂਆਂ ਦੇ ਵਿੱਚ ਛੇ ਮੱਝਾਂ ਤੇ ਇੱਕ ਝੋਟਾ ਸ਼ਾਮਲ ਹੈ। ਉਹਨਾਂ ਦਾ ਕਰੀਬ ਪੰਜ ਲੱਖ ਦਾ ਨੁਕਸਾਨ ਹੋਇਆ ਹੈ, ਜਦ ਕਿ ਉਸ ਦਾ ਕਾਰੋਬਾਰ ਹੀ ਦੁੱਧ ਦਾ ਸੀ। ਉਹ ਆਪਣਾ ਪਰਿਵਾਰ ਇਸ ਧੰਦੇ ਦੇ ਨਾਲ ਪਾਲ ਰਿਹਾ ਸੀ। ਕਿਸਾਨ ਦੇ ਵੱਲੋਂ ਪ੍ਰਸ਼ਾਸਨ ਦੇ ਕੋਲੋਂ ਹੁਣ ਮਦਦ ਦੀ ਗੁਹਾਰ ਲਗਾਈ ਗਈ। ਤੇ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ, ਜਿਸ ਦਾ ਇਹ ਕਹਿਣਾ ਹੈ ਕਿ ਉਹ ਪਿੰਡ ਮੁਕੰਦਪੁਰ ਦਾ ਰਹਿਣ ਵਾਲਾ ਹੈ। ਬੀਤੇ ਦਿਨ ਜਦੋਂ ਸਵੇਰੇ ਉੱਠਿਆ ਤਾਂ ਜਾਨਵਰਾਂ ਨੂੰ ਪੱਠੇ ਪਾਉਣ ਲੱਗਾ ਤਾਂ ਦੇਖਿਆ ਕਿ ਉਸ ਦੀ ਮੱਝ ਤੇ ਇੱਕ ਝੋਟਾ ਮਰਿਆ ਹੋਇਆ ਸੀ। ਉਹਨਾਂ ਵੱਲੋਂ ਚੰਗੇ ਤਰੀਕੇ ਨਾਲ ਜਾਂਚ ਕੀਤੀ ਗਈ ਪਰ ਪਸ਼ੂ ਮਰ ਚੁੱਕੇ ਸਨ, ਜਿਸ ਤੋਂ ਬਾਅਦ ਸਰਕਾਰੀ ਡਾਕਟਰਾਂ ਨੂੰ ਵੀ ਸੂਚਿਤ ਕੀਤਾ ਗਿਆ। ਡਾਕਟਰਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪਸ਼ੂਆਂ ਦੇ ਸੈਂਪਲ ਲਏ ਗਏ, ਜਾਂਚ ਕੀਤੀ ਗਈ, ਪਰ ਕੁਝ ਵੀ ਸਾਹਮਣੇ ਨਹੀਂ ਆ ਪਾਇਆ। ਹਾਲਾਂਕਿ ਹੁਣ ਉਹਨਾਂ ਪਸ਼ੂਆਂ ਦੇ ਸੈਂਪਲ ਲਏ ਸਨ, ਜਿਸ ਦੀ ਰਿਪੋਰਟ ਆਉਣ ਤੇ ਪਤਾ ਲੱਗੇਗਾ ਕਿ ਆਖਰ ਮੌਤ ਕਿਵੇਂ ਹੋਈ ਹੈ। ਤੇ ਜਸ਼ਨਦੀਪ ਸਿੰਘ ਦਾ ਇਹ ਕਹਿਣਾ ਹੈ ਕਿ ਉਹ ਆਪਣੀਆਂ ਮੱਝਾਂ ਦੇ ਸਿਰ ਤੇ ਹੀ ਕੰਮ ਕਰਦਾ ਸੀ, ਉਸ ਦਾ ਸਾਰਾ ਕੰਮ ਇਸ ਦੇ ਨਾਲ ਚੱਲਦਾ ਸੀ। ਉਸ ਦਾ ਕਰੀਬ ਪੰਜ ਲੱਖ ਦਾ ਨੁਕਸਾਨ ਹੋਇਆ ਹੈ। ਉਸਨੇ ਸਰਕਾਰ ਦੇ ਕੋਲੋਂ ਮਦਦ ਦੀ ਅਪੀਲ ਕੀਤੀ ਹੈ।
ਮੇਰਾ ਪਿੰਡ ਮੁਕੰਦਪੁਰ ਤੇ ਮੇਰਾ ਨਾਮ ਆ ਜ- ਜਸ਼ਨਦੀਪ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਭਾਜੀ ਇੰਜ ਹੋਈ ਆ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਤੇ ਸਾਡੇ ਪਸ਼ੂ ਬਾਹਰ ਵੱਜ- ਵੱਜੇ ਦੇ ਓਪਨ 'ਚ ਹੀ, ਤੇ ਕੋਈ ਪਾਣੀ ਪਤਾ ਨਹੀਂ ਲੱਗਾ ਕੀ ਹੋ ਗਿਆ, ਐਕਸਪਾਇਰ ਹੋ ਗਏ ਪਸ਼ੂ ਸਾ- ਸਾਰੇ ਹੀ। ਛੇ ਸੱਤ ਪਸ਼ੂ ਪਸ਼ੂ ਗਏ ਮੇਰੇ ਤੇ ਮੱਝਾਂ ਸੀਗੀਆਂ, ਕੋਈ ਕੀਮਤ ਵਾਲੀਆਂ ਚੰਗੀਆਂ ਮ- ਮ- ਮੱਝਾਂ ਸੀਗੀਆਂ ਪਾਲਦੀਆਂ, ਘਰ ਦੀਆਂ ਝੋਟੀਆਂ ਸੀ, ਤੇ ਪਤਾ ਨਹੀਂ ਲੱਗਾ ਕੋਈ ਕੋਈ ਪਤਾ ਨਹੀਂ ਕੀ ਲੱਗਾ, ਕੀ ਹੋ ਗਿਆ, ਜਾਂ ਰੱਬ ਦੀ ਮਾਰ ਪੈ ਪੈ ਗਈ ਹੈ ਜਾਂ ਕੀ ਹੋ ਗਿਆ।
ਕਦੋਂ ਦੀ ਘਟਨਾ ਹੈ?
ਇਹ ਪਰਸੋਂ ਸਵੇਰ ਦੀ ਆ। ਪਰਸੋਂ ਸਵੇਰੇ ਅਸੀਂ ਉੱਠੇ ਆ ਕੋਈ ਸਾਢੇ ਕੁ ਚਾਰ ਵਜੇ ਤੇ ਘਰ ਦੇ ਉੱਠੇ ਆ, ਮਾਤਾ ਉੱਠੀ ਆ ਤੇ ਵੇਖਿਆ ਤੇ ਪਸ਼ੂ ਹੈ ਨਹੀਂ, ਆਂਦੇ ਪਸ਼ੂ ਹੈ ਨਹੀਂ ਆ। ਪੱਠੇ ਪਾਉਣ ਲੱਗੇ ਆ ਸਵੇਰੇ ਸਵੇਰੇ ਤੇ ਪਸ਼ੂ ਪਾਉਂਦੇ ਸੂਣ ਵਾਲੇ ਪਸ਼ੂ ਦਸਾਂ ਦਸਾਂ ਮਹੀਨਾ ਲੱਗਾ, ਨਵਾਂ ਨਵਾਂ। ਦੋ ਮੱਝਾਂ ਚੋਟੀ ਦੀਆਂ ਸੀ, ਉਹ ਚੰਗੀਆਂ ਮੱਝਾਂ ਸੀਗੀਆਂ।
ਕਿੰਨੀ ਕਿੰਨੀ ਦੇਰ ਹੋ ਗਿਆ ਕਿੰਨੀ ਕਿੰਨੀ ਦੇਰ ਹੋ ਗਿਆ ਰੱਖੀਆਂ ਹੋਈਆਂ ਮੱਝਾਂ ਕਿੰਨੀ ਦੇਰ?
ਮੱਝੇ ਸਾਨੂੰ ਨ- ਪਾਈਆਂ ਹੋ ਗਏ ਕੋਈ ਵਾਹਵਾ ਸਾਲ ਹੋ ਗਏ ਆ, ਸ਼ੁਰੂ ਤੋਂ ਹੀ ਬਚਪਨ 'ਚ ਹੀ ਡੰਗਰਾਂ 'ਚ ਵਿੱਚ ਰਹੇ ਆ।
ਕਿੰਨੇ ਕੁ ਰੱਖੇ ਦੇ ਪਸ਼ੂ ਟੋਟਲ?
ਪਸ਼ੂ ਸਾਡੇ ਕੋਲ ਵਾਹਵਾ ਹੀ ਆ ਤੇ ਇਹ ਸਾਈਡ ਤੇ ਬੱਝੇ ਦੇ ਸੀਗੇ।
ਕਿੰਨੇ ਕਿੰਨੇ ਆ ਜਿਹੜੇ ਮਰੇ ਆ?
ਇਹ ਮਰੇ ਹਜੇ ਭਾਜੀ ਪੰਜ ਪਸ਼ੂ ਮਰ ਗਏ।
ਕਿੰਨੀ ਕੀਮਤ ਇਹਨਾਂ ਦੀ?
ਕੀਮਤ ਭਾਜੀ ਅਹ ਅੰਦਾਜ਼ਾ ਲਾ ਲਓ ਕਿ ਲੋਕੀ ਆਉਂਦੇ ਆ ਕਿ ਪਸ਼ੂ ਦੇ ਦਿਓ, ਲੱਖ ਲੈ ਲਓ, ਡੇਢ ਲੱਖ ਲੈ ਲਓ, ਮਹੀਂ ਇੱਕ ਚੋਟੀ ਚੰਗੀ ਕਾਲੀ, ਇੱਕ ਇੱਕ ਹੋਰ ਹੀ ਉਹਦਾ ਲੱਖ ਰੁਪਈਆ ਲੋਕੀ ਦੇਣ ਨੂੰ ਤਿਆਰ ਹੀ, ਪਰ ਅਸੀਂ ਨਹੀਂ, ਮੈਂ ਨਹੀਂ ਵੇਚਣੀਆਂ, ਘਰ ਦੀਆਂ ਸਾਂਭੀਆਂ ਨੇ।
ਨੁਕਸਾਨ ਕਿੰਨਾ ਹੋਇਆ ਤੁਹਾਡਾ?
ਨੁਕਸਾਨ ਭਾਜੀ ਘੱਟੋ ਘੱਟ ਤਿੰਨ ਚਾਰ ਚਾਰ ਪੰਜ ਲੱਖ ਦਾ ਤੇ ਹੋ ਹੀ ਗਿਆ।
ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ, ਕੀ ਚੱਕਰ?
ਨਹੀਂ ਕਿਰਾਇਆ ਚੈੱਕ ਨਹੀਂ ਨਿਕਲਿਆ, ਕੋਈ ਪਤਾ ਨਹੀਂ ਲੱਗਾ ਕੁਝ। ਕਈ ਕਹਿਣ ਰਿਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ। ਰੱਬ ਦੇ ਸਰਕਾਰ ਨੂੰ ਚਾਹੁੰਦੇ ਆ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜ੍ਹਾ ਬਹੁਤਾ, ਜਿਹੜਾ ਅਸੀਂ ਹੋਰ ਪਸ਼ੂ ਪਾ ਸਕੀਏ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਹੀ ਨਹੀਂ ਕਿ ਅਸੀਂ ਹੋਰ ਪਸ਼ੂ ਪਾ ਸਕੀਏ।
ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ?
ਹੁਣ ਗਰੀਬ ਘਰੋਂ ਉੱਠੀਏ ਫਿਰ ਬੜਾ ਹੁੰਦਾ ਵਾ।
ਕਿੰਨਾ ਨੁਕਸਾਨ ਦੱਸਿਆ ਤੂੰ ਟੋਟਲ?
ਨੁਕਸਾਨ ਸਾਡਾ ਕੋਈ ਚਾਰ ਤੋਂ ਪੰਜ ਲੱਖ ਤੋਂ ਵੱਧ ਹੀ ਹੋਇਆ ਹੋਣਾ ਏੜ ਗੇੜ ਉਹਦੇ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਆ ਸੁਖਮਨਦੀਪ ਸਿੰਘ, ਮੈਂ ਪਿੰਡ ਮੁਕੰਦਪੁਰ ਦਾ ਰਹਿਣ ਵਾਲਾ ਵਾਂ। ਇਹ ਮੇਰੇ ਚਾਚਾ ਜੀ ਦਾ ਲੜਕਾ ਵਾ। ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ ਸਾਢੇ ਬਾਰਾਂ ਦੇ ਏੜ ਗੇੜ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ, ਤੇ ਮੈਂ ਸਾਢੇ ਬਾਰਾਂ ਦੇਖ ਕੇ ਬੱਦਲ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਜ਼ਿਆਦਾ, ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣ, ਤੇ ਮੈਂ ਗੇਟ ਥਾਣੀ ਦੇਖਿਆ, ਝਾਤੀ ਝੂਤੀ ਮਾਰੀ, ਉਦੋਂ ਡੰਗਰ ਬਿਲਕੁਲ ਸਹੀ ਸਲਾਮਤ ਸੀ। ਤੇ ਬਾਅਦ 'ਚ ਉਸ ਤੋਂ ਬਾਅਦ ਜਦੋਂ ਸਾਢੇ ਚਾਰ ਵਜੇ ਮੈਂ ਮਤਲਬ ਇਹਨਾਂ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ, ਤੇ ਅਸੀਂ ਵੀ ਇਹਨਾਂ ਨੇ ਮਤਲਬ ਠਾਲਿਆ ਸਾਨੂੰ, ਇਹ ਰੋਂਦੇ ਬਹੁਤ ਪਏ ਸੀ, ਸਾਨੂੰ ਨਹੀਂ ਪਤਾ ਵੀ ਕੀ ਗੱਲ ਹੋ ਗਈ। ਅਸੀਂ ਮਤਲਬ ਨਿਕਲੇ ਬਾਹਰ, ਦੇਖਿਆ ਦੁਖਿਆ ਇਹਨਾਂ ਦੇ ਡੰਗਰ ਜਿਹੜੇ ਜਿੰਨੇ ਵੀ ਸੀ ਸਾਰੇ ਮਤਲਬ ਸਾਰਿਆਂ ਦੀ ਡੈਥ ਹੋ ਗਈ ਡੰਗਰਾਂ ਦੀ। ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ। ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ ਅਠਾਰਾਂ ਉੱਨੀ ਲੀਟਰ ਇੱਕ ਮੱਝ ਦੁੱਧ ਦੇ ਦਿੰਦੀ ਪਈ ਸੀ ਇਸ ਟਾਈਮ, ਤੇ ਮਈਆਂ ਸਾਡੀਆਂ ਸੂਣ ਵਾਲੀਆਂ, ਇੱਕ ਵੀਹ ਵੀਹ ਕੁ ਤਰੀਕ ਲਾਗੇ ਸੂ ਪੈਣੀ ਤੇ ਇੱਕ ਉਹ ਤੋਂ ਬਾਅਦ ਦਸਾਂ ਪੰਦਰਾਂ ਦਿਨਾਂ ਬਾਅਦ ਉਹ ਸੂ ਪੈਣੀ ਸੀ। ਲਗਭਗ ਸਾਡਾ ਪੱਚੀ ਛੱਬੀ ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਅਰੀ ਦੇ, ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ। ਚਾਰ ਪੰਜ ਲੱਖ ਦੀਆਂ ਮਈਆਂ ਸੀ, ਤੇ ਚਲੋ ਛੇ ਸੱਤ ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ। ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜ੍ਹੀ ਬਹੁਤੀ ਮਦਦ ਕੀਤੀ ਜਾਏ, ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੁਜ਼ਗਾਰ ਖੋਲ੍ਹ ਕੇ ਆਪਣਾ ਸਰਕਲ ਜਿਹੜਾ ਚਲਾ ਲੈਣ। ਸਾਡੀ ਤੇ ਸਰਕਾਰ ਅੱਗੇ ਇਹ ਬੇਨਤੀ ਆ, ਵਿਚਾਰੇ ਉੱਦਾਂ ਦੇ ਤਾਂ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ, ਰੋਟੀ ਪਾਣੀ ਨਹੀਂ ਖਾਂਦੇ ਪਏ ਉੱਦਾਂ ਦਾ। ਇਹ ਨਾਨਕੇ ਆ, ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ, ਘਰੇ ਜੀਅ ਨਹੀਂ ਲੱਗਦਾ ਪਿਆ। ਤੇ ਇਹਦੇ ਫਾਦਰ ਸਾਹਿਬ ਵੀ, ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸੋਗ ਦੇ ਮਤਲਬ ਚੱਲਦੀ ਪਈ ਹੈ ਕਿ ਰੋਣੋਂ ਨਹੀਂ ਹਟਦੇ। ਕਾਰਨ ਦਾ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਸੀ, ਉਹਨਾਂ ਨੇ ਤਾਂ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ। ਤੇ ਆਪਾਂ ਇੱਥੋਂ ਗੁਰਦਾਸਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ, ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ, ਟੀਮ ਆਈ ਪੂਰੀ ਡਾਕਟਰਾਂ ਦੀ। ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ। ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ, ਸੈਂਪਲ ਦਿੱਤਾ ਹੋਇਆ ਵਾ, ਹਾਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ। ਬਾਕੀ ਰਿਪੋਰਟ ਆਉਂਦੀ ਆ, ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਹਾਂ ਕੀ ਹਿਸਾਬ ਵਾ। ਬਾਕੀ ਅਸੀਂ ਤਾਂ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।